Welcome to back friends on my YouTube channel S B DeepSahni. ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਸਟੱਡੀ ਨਾਲ ਰਿਲੇਟਡ ਵੀਡੀਓਸ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਮੇਂ ਸਿਰ ਵੀਡੀਓ ਤੁਹਾਡੇ ਕੋਲ ਪਹੁੰਚਦੀ ਰਹੇ। ਅੱਜ ਤੁਹਾਨੂੰ ਆਸਾਨ ਟ੍ਰਿਕ ਨਾਲ ਯਾਦ ਕਰਾਵਾਂਗੇ ਜੋ ਤੁਹਾਡਾ ਜਰਨਲ ਪੇਪਰ ਹੋਣ ਵਾਲਾ ਹੈ, ਠੀਕ ਆ, ਉਹਦੇ ਤਿਆਰੀ ਲਈ ਆਸਾਨ ਟ੍ਰਿਕ ਨਾਲ ਉਹਨਾਂ ਦੇ ਰਾਈਟਰ ਦੇ ਨਾਮ, ਠੀਕ ਆ, ਤੇ ਪੋਇਟ ਦੇ ਨਾਮ ਉਹਨਾਂ ਨੇ ਆਸਾਨ ਤਰੀਕੇ ਨਾਲ ਯਾਦ ਕਰਾਵਾਂਗੇ ਤੁਹਾਨੂੰ। ਤੁਸੀਂ ਵੀਡੀਓ ਵਿੱਚ ਬਸ ਬਣੇ ਰਹੋ ਤੇ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਸੋਲਵ ਕਰਦੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਪਹਿਲਾ ਹੈ ਆਪਣਾ ਹਸਨ ਅਟੈਂਡੈਂਸ ਪ੍ਰੋਬਲਮ, ਹੈ ਨਾ? ਤੇ ਤਾਂ ਤੁਹਾਨੂੰ ਸਾਰਿਆਂ ਨੂੰ ਆਉਂਦੇ ਹੋਣਾ ਤਕਰੀਬਨ, ਫਿਰ ਵੀ ਆਪਾਂ ਯਾਦ ਕਰਾ ਦਿੰਦੇ ਆ। ਸੁਧਾ ਮੂਰਤੀ ਹੈ ਦਾ, ਠੀਕ ਆ, ਸੁਧਾ ਮੂਰਤੀ। ਤਾਂ ਤੁਸੀਂ ਇੱਥੋਂ ਯਾਦ ਰੱਖਣਾ ਹੈ, ਸੁਦਾਈ ਦੀ ਮੂਰਤੀ ਬਣ ਗਿਆ ਹਸਨ ਹੱਸ ਹੱਸ ਕੇ, ਹਸਨ ਹੱਸ ਹੱਸ ਕੇ ਸੁਦਾਈ ਦੀ ਮੂਰਤੀ ਬਣ ਗਿਆ, ਸੁਧਾ ਮੂਰਤੀ। ਇੱਥੋਂ ਤੁਸੀਂ ਯਾਦ ਰੱਖਣਾ ਆ, ਠੀਕ ਹੈ ਨਾ? ਹੱਸ ਹੱਸ ਕੇ ਆ ਚੀਜ਼ ਆਪਣਾ ਪਹਿਲਾ ਇੱਥੇ ਸੁਧਾ ਮੂਰਤੀ, ਹਸਨ ਹੱਸ ਹੱਸ ਕੇ ਸੁਦਾਈ ਦੀ ਮੂਰਤੀ ਬਣ ਗਿਆ। ਤਾਂ ਇਹ ਵੈਸੇ ਵੀ ਤੁਹਾਨੂੰ ਆਉਂਦੇ ਹੋਣੇ ਆ, ਕਿਉਂਕਿ ਇਹ ਫਸਟ ਆ ਤੇ ਫਸਟ ਤਾਂ ਸਾਰਿਆਂ ਨੂੰ ਆਉਂਦੇ ਹੁੰਦੇ ਆ। ਤਾਂ ਨੈਕਸਟ ਆਪਾਂ ਅੱਗੇ ਦੇਖਦੇ ਆ। ਦੂਜੇ ਨੰਬਰ ਤੇ ਆ ਦਾ ਮਾਰਚ ਕਿੰਗ, ਕੈਥਰੀਨ ਲਿਟਲ ਵੈਕਲੇਸ। ਤਾਂ ਇਹਦਾ ਤੁਸੀਂ ਯਾਦ ਕਿੱਥੋਂ ਰੱਖਣਾ ਆ? ਟ੍ਰਿਕ ਕੀ ਆਪਣਾ ਆ? ਕਿੰਗ ਆ ਟ੍ਰਿਕ ਆ, ਜਿਹੜਾ ਕਿੰਗ ਆ ਨਾ, ਉਹ ਟ੍ਰਿਕ ਆ। ਉਧਰ ਵੀ ਲੱਗਦਾ ਹੈ ਕੇ, ਠੀਕ ਹੈ, ਇੱਧਰ ਵੀ ਕੇ ਲੱਗਦਾ ਹੈ, ਠੀਕ ਹੈ ਨਾ? ਆਹ ਚੀਜ਼ ਤੋਂ ਯਾਦ ਰੱਖਣਾ ਤੁਸੀਂ, ਠੀਕ ਹੈ ਨਾ? ਤੇ ਆਹ ਚੀਜ਼ ਤੋਂ ਯਾਦ ਰੱਖਣਾ ਆ, ਕੈਥਰੀਨ ਲਿਟਲ ਬੇਕਲੈਸ, ਠੀਕ ਹੈ ਨਾ? ਤਾਂ ਨੈਕਸਟ ਆਪਾਂ ਅੱਗੇ ਦੇਖਦੇ ਹਾਂ। ਤੀਜੇ ਨੰਬਰ ਤੇ ਆ thinking out of the box, sorry, box ਆ, ਲੈਟਰਲ ਥਿੰਕਿੰਗ, ਹੈ ਨਾ? ਤਾਂ ਇਹ ਮਤਲਬ adapted from the article from internet, ਇਹ ਇੰਟਰਨੈਟ ਤੋਂ ਲਿਆ ਗਿਆ ਵਾ, ਠੀਕ ਹੈ ਨਾ? ਤਾਂ ਤੁਸੀਂ ਇਹਦਾ ਅਨਨੋਨ ਲਿਖ ਸਕਦੇ ਹੋ, ਠੀਕ ਆ? ਇਸ ਤਰੀਕੇ ਨਾਲ ਇਹ ਇੰਟਰਨੈਟ ਤੋਂ ਲਿਆ ਗਿਆ ਵਾ, ਠੀਕ ਆ? ਅਨਨੋਨ ਲਿਖ ਸਕਦੇ ਹੋ, ਠੀਕ ਹੈ ਨਾ? ਅਨਨੋਨ ਲਿਖ ਸਕਦੇ ਹੋ ਤੁਸੀਂ, ਅਨਨੋਨ। ਇਹ ਕਿਉਂਕਿ ਇੰਟਰਨੈਟ ਤਾਂ ਇਹਦਾ ਕੋਈ ਲੇਖਕ ਨਹੀਂ ਹੈਗਾ ਜਾਂ ਨਾ ਰਾਈਟਰ ਨਹੀਂ ਹੈਗਾ, ਇਹ ਅਨਨੋਨ ਆ, ਤਾਂ ਤੁਸੀਂ ਯਾਦ ਰੱਖਣਾ ਆ। ਤੇ ਜਿਹੜਾ ਪ੍ਰੇਅਰ ਆਫ the boots ਆ ਨਾ, ਤਾਂ ਉਹਨਾਂ ਦਾ ਵੀ ਅਨਨੋਨ ਹੀ ਹੋਣਾ ਆ ਸ਼ਾਇਦ, ਠੀਕ ਹੈ ਨਾ? ਤੁਸੀਂ ਇਸ ਚੀਜ਼ ਤੇ ਯਾਦ ਰੱਖਣਾ ਆ। ਤੇ ਆਪਾਂ ਅੱਗੇ ਦੇਖਦੇ ਹਾਂ। ਤਾਂ ਚੌਥੇ ਨੰਬਰ ਤੇ ਆਪਣਾ ਆ ਰੋਬੋਟਸ, ਇਹ ਆਪਣਾ ਹੈ ਨਹੀਂ, ਚੌਥੇ ਨੰਬਰ ਵਾਲਾ ਇਹ ਹੈ ਨਹੀਂ ਆਪਣਾ, ਇਹ ਕੱਟ ਦੇਣਾ ਤੁਸੀਂ, ਆਪਣੇ ਉਹ ਨਹੀਂ ਚ ਹੈ ਨਹੀਂ। ਪੰਜਵਾਂ ਵੀ ਹੈ ਨਹੀਂ, ਠੀਕ ਹੈ ਨਾ, ਸਿਲੇਬਸ 'ਚ। ਤਾਂ ਇਸ ਤੋਂ ਬਾਅਦ ਛੇਵੇਂ ਨੰਬਰ ਤੇ ਆ ਔਨ ਸੇਇੰਗ ਪਲੀਜ਼, ਹੈ ਨਾ? ਔਨ ਸੇਇੰਗ ਪਲੀਜ਼ ਆ ਛੇਵੇਂ ਨੰਬਰ ਤੇ। ਤਾਂ ਪਲੀਜ਼ ਸ਼ਬਦ ਹੁੰਦਾ ਆ ਰਿਸਪੈਕਟਫੁਲੀ, ਹੈ ਨਾ? ਜਿਹਨੂੰ ਆਪਾਂ ਹਾਂਜੀ ਹਾਂਜੀ, ਹੈ ਨਾ, ਏ ਜੀ ਕਰਦੇ ਆ। ਏ ਜੀ, ਏ ਜੀ ਤੋਂ ਯਾਦ ਰੱਖਣਾ ਆ, ਠੀਕ ਹੈ ਨਾ? ਏ ਜੀ, ਏ ਜੀ ਤੋਂ ਯਾਦ ਰੱਖਣਾ ਆ, ਏ ਜੀ ਗਾਰਡੀਨਰ, ਠੀਕ ਹੈ ਨਾ? ਏ ਜੀ ਗਾਰਡੀਨਰ। ਜੇ ਆਪਾਂ ਕਿਸੇ ਨੂੰ ਬੁਲਾਉਣਾ ਹੋਵੇ ਏ ਜੀ, ਖਾਸ ਕਰਕੇ ਹਿੰਦੀ ਵਿੱਚ ਵਰਡ ਯੂਜ਼ ਕੀਤਾ ਜਾਂਦਾ ਤੇ ਕਈ ਕਈ ਹੋਰ ਲੈਂਗੁਏਜ ਵੀ ਕਰਦੇ ਹੋਣਗੇ, ਠੀਕ ਹੈ ਨਾ? ਏ ਜੀ ਰਿਸਪੈਕਟ ਦੇਣਾ ਹੁੰਦਾ ਆ ਪਲੀਜ਼। ਜਿੱਥੇ ਆ ਗਿਆ ਔਨ ਸੇਇੰਗ ਪਲੀਜ਼, ਤਾਂ ਉੱਥੇ ਏ ਜੀ ਤੁਸੀਂ ਯਾਦ ਰੱਖਣਾ ਹੈ, ਰਿਸਪੈਕਟ ਦੇਣਾ ਹੈ ਕਿਸੇ ਨੂੰ, ਏ ਜੀ ਗਾਰਡੀਨਰ, ਠੀਕ ਹੈ ਨਾ? ਤਾਂ ਨੈਕਸਟ ਆਪਾਂ ਅੱਗੇ ਦੇਖਦੇ ਹਾਂ The Story of My Life, Helen Keller ਆ, ਠੀਕ ਹੈ ਨਾ? ਹੈਲਨ ਕੈਲਰ, ਠੀਕ ਆ। ਤਾਂ ਇਹ ਤੁਸੀਂ ਯਾਦ ਕਿੱਦਾਂ ਰੱਖਣਾ ਆ? ਤੁਸੀਂ ਯਾਦ ਰੱਖਣਾ ਕਿ ਲਾਈਫ ਨਾਲ ਤੰਗ ਹੋਇਆ ਪਿਆ, ਹਿੱਲੀ ਹੋਈ ਆ, ਠੀਕ ਹੈ ਨਾ? ਹਿੱਲੀ ਹੋਇਆ ਵਾ, ਠੀਕ ਹੈ ਨਾ? ਲਾਈਫ ਹਿੱਲਿਆ ਹੋਇਆ ਆ, ਲਾਈਫ ਹਿੱਲੀ ਹੋਈ ਆ। ਇਥੋਂ ਹੈਲਨ, ਹਿੱਲੀ ਹੈਲਨ, ਹੈ ਨਾ? ਹੈਲਨ ਹਿੱਲੀ, ਐਦਾਂ ਯਾਦ ਰੱਖਣਾ ਹੈ, ਹੈਲਨ ਕੈਲਰ, ਠੀਕ ਹੈ ਨਾ? ਤਾਂ ਇਸ ਤਰ੍ਹਾਂ ਤੁਸੀਂ ਯਾਦ ਰੱਖਣਾ, ਲਾਈਫ ਹਿੱਲੀ ਪਈ ਆ ਯਾਰ, ਤੰਗ ਆਇਆ ਪਿਆ ਮੈਂ ਤਾਂ, ਪੜ੍ਹ ਪੜ੍ਹ ਕੇ ਤੰਗ ਆਇਆ ਪਿਆ, ਹਿੱਲੀ ਪਈ ਆ ਲਾਈਫ, ਇੱਧਰ ਦਾ ਇੱਧਰ ਹੋਇਆ ਪਿਆ ਆ। ਇੱਦਾਂ ਤੁਸੀਂ ਯਾਦ ਰੱਖਣਾ ਆ। Story of the story of the my life, life ਹਿੱਲੀ ਪਈ ਆ, ਹੈਲਨ ਕੈਲਰ, ਠੀਕ ਹੈ ਨਾ? ਤੇ ਮੈਂ ਤਾਂ ਬਾਰ-ਬਾਰ ਬੋਲ ਰਿਹਾ ਕਿ ਤੁਹਾਨੂੰ ਇੱਦਾਂ ਯਾਦ ਹੋ ਜਾਵੇ, ਤੇ ਤੁਸੀਂ ਦੋ ਵਾਰੀ ਵੀਡੀਓ ਵਾਚਿੰਗ ਕਰ ਲਿਓ ਤੇ ਆਪਣੇ ਦਿਮਾਗ ਵਿੱਚ ਰਿਮੈਂਬਰ ਕਰ ਲਿਓ। ਬਾਰ-ਬਾਰ ਨਾ ਦੁਹਰਾਈ ਆਪਣੇ ਦਿਮਾਗ 'ਚ ਹੀ ਕਰ ਲਿਓ ਤੁਸੀਂ, ਯਾਦ ਹੋ ਜਾਣਾ, ਪੱਕੀ ਗਰੰਟੀ ਹੈ ਜੇ ਦੋ ਵਾਰੀ ਤੁਸੀਂ ਯਾਦ ਕਰਦੇ ਹੋ ਤਾਂ, ਠੀਕ ਹੈ ਨਾ? ਤਾਂ ਇਸ ਤੋਂ ਬਾਅਦ ਆ ਅੱਠਵੇਂ ਨੰਬਰ ਤੇ ਟੂ ਜੈਂਟਲਮੈਨ ਆਫ ਵਿਰੋਨਾ, ਹੈ ਨਾ? ਤਾਂ ਇਹ ਤੁਸੀਂ ਯਾਦ ਕਿੱਥੋਂ ਰੱਖਣਾ ਹੈ? ਟ੍ਰਿਕ ਕੀ ਆ ਟੂ ਜੈਂਟਲਮੈਨ ਆਫ ਵਿਰੋਨਾ? ਕਿ ਜਿਹੜਾ ਉਹ ਦੋ ਮੁੰਡੇ ਹੁੰਦੇ ਆ, ਉਹ ਤੁਹਾਨੂੰ ਪਤਾ ਸਾਰੇ ਕੰਮ-ਕੁਮ ਕਰਦੇ ਹੁੰਦੇ, ਤੇ ਉਹਦੀ ਭੈਣ ਆ ਨਾ ਹਸਪੀਟਲ 'ਚ ਭਰਤੀ ਹੁੰਦੀ ਆ। ਤਾਂ ਤੁਸੀਂ ਯਾਦ ਕੀ ਰੱਖਣਾ? ਇੱਕ ਦਿਨ ਉਹ ਪੇਪਰ ਵੇਚ ਵੇਚ ਰਿਹਾ ਸੀ, ਠੀਕ ਆ, ਅਖਬਾਰ ਵੇਚਦਾ ਸੀ, ਤੇ ਇੱਕ ਬੰਦਾ ਮਿਲਿਆ ਜਿਹਦਾ ਨਾਮ ਏ ਜੇ ਕਰੋਨਿਨ ਸੀ, ਕਰੋਨਿਨ, ਠੀਕ ਆ, ਕਰੋਨਿਨ। ਤਾਂ ਤੁਹਾਨੂੰ ਪਤਾ ਹੀ ਆ, ਨਾਮ ਇਹਨਾਂ ਦੇ ਬਹੁਤ ਔਖੇ ਔਖੇ ਹੁੰਦੇ ਆ, ਏ ਜੀ ਕਰੋਨਿਨ, ਠੀਕ ਹੈ ਨਾ? ਤਾਂ ਮੁੰਡਿਆਂ ਨੂੰ ਬਹੁਤ ਅਜੀਬ ਲੱਗਿਆ ਕਿ ਯਾਰ ਇਹ ਕਿੱਦਾਂ ਦਾ ਨਾਮ ਆ, ਏ ਜੀ ਕਰੋਨਿਨ, ਠੀਕ ਹੈ ਨਾ? ਤਾਂ ਇਸ ਤਰ੍ਹਾਂ ਯਾਦ ਰੱਖਣਾ, ਮੁੰਡੇ ਪੇਪਰ ਵੇਚਦੇ ਸੀ ਤੇ ਉਹਨੂੰ ਇੱਕ ਬੰਦਾ ਮਿਲਿਆ ਜਿਹਦਾ ਨਾਮ ਬਹੁਤ ਅਜੀਬ ਸੀ, ਇਹਨਾਂ ਨੂੰ ਸੁਣ ਕੇ ਅਜੀਬ ਬਹੁਤ ਲੱਗਿਆ, ਏ ਜੀ ਕਰੋਨਿਨ, ਠੀਕ ਹੈ ਨਾ? ਤਾਂ ਇਸ ਤੋਂ ਬਾਅਦ ਅੱਗੇ ਦੇਖਦੇ ਹਾਂ ਆਪਾਂ ਨੌਵੇਂ ਨੰਬਰ ਤੇ ਆ In Celebration of Being Alive, ਹੈ ਨਾ। ਤਾਂ ਇਹ ਬੀਇੰਗ ਅਲਾਈਵ ਇੱਥੋਂ, ਠੀਕ ਹੈ ਨਾ, ਆਹ ਚੀਜ਼ ਹੁੰਦਾ ਆਪਾਂ ਨੂੰ, ਸਾਨੂੰ ਜੀਣ ਨੂੰ ਐਡਵਾਈਸ ਕੌਣ ਦਿੰਦਾ ਹੈ, ਠੀਕ ਆ? ਨਾਰਮਲੀ ਹੈ ਨਾ, ਯਾਦ ਰੱਖ ਸਕਦੇ ਨੇ, ਡਾਕਟਰ ਦਿੰਦਾ ਹੈ, ਜੀਣ ਨੂੰ ਐਡਵਾਈਸ ਦਿੰਦਾ ਸਾਨੂੰ ਕਿ ਆਹ ਚੀਜ਼ ਆਹ ਚੀਜ਼ ਕਰਕੇ ਤੁਸੀਂ ਇੱਦਾਂ, ਹੈ ਨਾ, ਠੀਕ ਹੈ ਨਾ। ਤਾਂ ਡਾਕਟਰ ਕ੍ਰਿਸਟਨ ਬਾਰਨੈਟ, ਠੀਕ ਹੈ ਨਾ, ਡਾਕਟਰ ਕ੍ਰਿਸਟਨ ਬਾਰਨੈਟ, ਤੁਸੀਂ ਯਾਦ ਰੱਖਣਾ ਇਸ ਤਰੀਕੇ ਨਾਲ। ਤਾਂ ਆਪਣਾ ਦਸਵੇਂ ਨੰਬਰ ਤੇ ਆ ਗਦਰੀ ਬਾਬਾ ਇਨ ਕਾਲਾ ਪਾਣੀ, ਹੈ ਨਾ, ਜੇਲ੍ਹ। ਤਾਂ ਤੁਸੀਂ ਕੀ ਯਾਦ ਰੱਖਣਾ ਆ ਕਿ ਮੈਂ ਇੱਕ ਜੇਲ੍ਹ ਘੁੰਮਣ ਗਿਆ ਸੀ ਜਿਹਦਾ ਨਾਮ ਕਾਲਾ ਪਾਣੀ ਸੀ। ਜੇਲ੍ਹ ਨਾਮ ਹੈ ਨਾ, ਇੱਥੋਂ ਆ ਜਾਣਾ, ਕਾਲਾ ਪਾਣੀ ਜੇਲ੍ਹ ਮੈਂ ਘੁੰਮਣ ਗਿਆ ਸੀ, ਜਿੱਥੇ ਡਾਕਟਰ ਸੀ ਡਾਕਟਰ ਹਰੀਸ਼ ਪੁਰੀ, ਜੋ ਕਿ ਮਰੀਜ਼ਾਂ ਦਾ ਉੱਥੇ ਦੇਖ ਰੇਖ ਕਰਦਾ ਸੀ। ਮੈਂ ਜੇਲ੍ਹ ਘੁੰਮਣ ਗਿਆ ਸੀ ਇੱਕ ਕਾਲੇ ਪਾਣੀ, ਠੀਕ ਆ, ਕਾਲੇ ਪਾਣੀ ਜੇਲ੍ਹ ਘੁੰਮਣ ਗਿਆ ਸੀ, ਉੱਥੇ ਡਾਕਟਰ ਹਰੀਸ਼ ਪੁਰੀ ਸੀ ਜੋ ਕਿ ਉਹ ਮਰੀਜ਼ਾਂ ਦਾ ਦੇਖ ਰੇਖ ਕਰਦਾ ਸੀ, ਠੀਕ ਆ ਨਾ। ਇਸ ਤਰ੍ਹਾਂ ਤੁਸੀਂ ਯਾਦ ਰੱਖਣਾ ਆ। ਤੇ ਇਹ ਤੁਹਾਨੂੰ ਪਤਾ ਦੋ ਨੰਬਰ, ਮਤਲਬ ਦੋ ਕੁਐਸਚਨ ਇਹਦੇ ਵਿੱਚੋਂ ਆਉਣੇ ਆ, ਠੀਕ ਹੈ ਨਾ। ਤੇ ਤੁਸੀਂ ਜਿਹੜਾ ਸਟੋਰੀ ਮਤਲਬ ਲਿਖਣਾ ਆ, ਕਰੈਕਟਰ ਲਿਖਣਾ ਆ ਜਾਂ ਥੀਮ ਲਿਖਣਾ, ਉਹਦੇ ਵਿੱਚ ਵੀ ਇਹਨਾਂ ਦਾ ਨਾਮ ਤੁਹਾਨੂੰ ਪਾਉਣਾ ਹੀ ਪੈਣਾ ਆ। ਤੇ ਇਸ ਲਈ ਫੋਕਸ ਦਿਓ ਤੇ ਸਟੱਡੀ ਕਰੋ। ਮੇਰੇ ਵੱਲੋਂ ਹਲੇ ਟਾਈਮ ਬਹੁਤਾ, ਚੌਵੀ ਤਰੀਕ ਨੂੰ ਤੁਹਾਡਾ ਪੇਪਰ ਆ, ਹਨਾ, ਉਹ ਵੀ ਦੋ ਵਜੇ, ਤੇ ਅੱਜ ਇੱਕੀ ਤਰੀਕ ਆ। ਤਾਂ ਹੋ ਸਕਿਆ ਤਾਂ ਮੈਂ ਸ਼ਾਮ ਤੱਕ ਵੀਡੀਓ ਬਣਾ ਕੇ ਅਪਲੋਡ ਕਰ ਦੇਣਾ ਹੈ, ਤਾਂ ਨਹੀਂ ਤਾਂ ਸਵੇਰੇ ਤਾਂ ਤੁਹਾਨੂੰ ਮਿਲ ਹੀ ਜਾਣਾ ਹੈ, ਠੀਕ ਹੈ ਨਾ। ਤਾਂ ਟਾਈਮ ਆ, ਤੁਸੀਂ ਦੋ ਦੋ ਵਾਰ ਦੇਖੋ, ਠੀਕ ਹੈ ਨਾ। ਇਸ ਤੋਂ ਬਾਅਦ ਆ ਜਾਂਦੇ ਆਪਾਂ ਬੀ ਆ ਆਪਣਾ ਪੋਇਟਰੀ, ਹੈ ਨਾ, ਪ੍ਰੇਅਰ ਆਫ the Woods. ਮੈਂ ਤੁਹਾਨੂੰ ਕੀ ਕਿਹਾ ਸੀ, ਠੀਕ ਆ, ਕਿ ਉਹਦਾ ਵੀ ਅਨਨੋਨ ਆਣਾ, ਕਿਉਂਕਿ ਇਹ ਵੀ ਨੈੱਟ ਤੋਂ ਹੀ ਲਿਆ ਗਿਆ ਆ, ਇਹਦਾ ਕੋਈ ਰਾਈਟਰ ਨਹੀਂ ਆ, ਇਹ ਤੁਸੀਂ ਯਾਦ ਰੱਖਣਾ। ਅਨੋਨੀਅਮਸ ਆ ਇਹਦਾ ਨਾਮ, ਠੀਕ ਆ। ਤੇ ਇਹ ਵੀ ਤੁਸੀਂ ਲਿਖ ਸਕਦੇ ਹੋ, ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਲਿਖਾਇਆ ਸੀ ਨਾ ਅਨਨੋਨ, ਤੁਸੀਂ ਉਹ ਵੀ ਲਿਖ ਸਕਦੇ ਹੋ, ਠੀਕ ਆ ਨਾ। ਤਾਂ ਇਹ ਨੈੱਟ ਤੋਂ ਲਿਆ ਗਿਆ ਵਾ, ਇਹਨਾਂ ਦਾ ਕੋਈ ਰਾਈਟਰ ਨਹੀਂ ਆ, ਠੀਕ ਆ ਨਾ। ਆਹ ਵੀ ਲਿਖ ਸਕਦੇ ਹੋ ਤੁਸੀਂ, ਤੇ ਨਿਚਲਾ ਜਿਹੜਾ ਹੈਗਾ ਉਹ ਵੀ ਲਿਖ ਸਕਦੇ ਹੋ, ਬਾਕੀ ਤੁਹਾਡੀ ਮਰਜ਼ੀ ਹੈ, ਦੇਖ ਲਿਓ। ਤੇ ਆਪਣਾ ਹੋ ਗਿਆ। ਨੈਕਸਟ ਆਪਾਂ ਦੇਖਦੇ ਹਾਂ ਔਨ ਫਰੈਂਡਸ਼ਿਪ। ਤਾਂ ਜਿਹੜਾ ਆਪਣਾ ਫਰੈਂਡਸ਼ਿਪ ਹੁੰਦਾ ਉਹ ਕੀ ਹੁੰਦਾ? ਗਹਿਰੀ ਹੁੰਦੀ ਆ ਨਾ, ਗਹਿਰੀ। ਤਾਂ ਇੱਥੋਂ ਤੁਸੀਂ ਯਾਦ ਰੱਖਣਾ ਆ, ਗਹਿਰੀ ਹੁੰਦੀ ਆ ਆਪਣੀ ਫਰੈਂਡਸ਼ਿਪ। ਤਾਂ ਇਹਦਾ ਆਪਣਾ ਆ ਕਹਿਲੀਲ ਜਿਬਰਾਨ, ਠੀਕ ਹੈ ਨਾ, ਕਹਿਲੀਲ ਜਿਬਰਾਨ। ਕਈ ਖਲੀਲ ਗਿਬਰਾਨ ਬੋਲਦੇ ਆ, ਉੱਦਾਂ ਵੀ ਯਾਦ ਰੱਖਣਾ ਈਜੀ ਆ, ਬਟ ਕਹਿਲੀਲ ਗਿਬਰਾਨ ਆ, ਠੀਕ ਹੈ ਨਾ, ਸੌਰੀ ਕਹਿਲੀਲ ਜਿਬਰਾਨ ਆ, ਠੀਕ ਆ, ਜਿਬਰਾਨ। ਤਾਂ ਇਹਦਾ ਤੁਸੀਂ ਯਾਦ ਰੱਖ ਸਕਦੇ, ਜੋ ਦੋਸਤੀ ਹੁੰਦੀ ਹੈ ਆਪਣੀ ਗਹਿਰੀ ਹੁੰਦੀ ਹੈ, ਗਹਿਰੀ ਦੋਸਤੀ, ਓਕੇ ਨਾ।
ਤਾਂ ਤੀਜੇ ਨੰਬਰ ਤੇ ਆਪਾਂ ਦੇਖਦੇ ਹਾਂ ਦਾ ਇਕੋਇੰਗ ਗ੍ਰੀਨ, ਹੈ ਨਾ? ਦਾ ਇਕੋਇੰਗ ਗ੍ਰੀਨ, ਹੈ ਨਾ? ਇਹ ਆਪਣਾ ਵਿਲੀਅਮ ਬਲੇਕ ਦਾ ਆ, ਵਿਲੀਅਮ ਬਲੇਕ, ਬਲੈਕ ਨਹੀਂ ਹੈਗਾ ਇਹ। ਤੁਸੀਂ ਆ ਗ੍ਰੀਨ ਤੋਂ ਯਾਦ ਰੱਖ ਸਕਦੇ ਹੋ, ਗ੍ਰੀਨ ਬਲੇਕ, ਗ੍ਰੀਨ ਬਲੇਕ। ਆਹ ਚੀਜ਼ ਨੂੰ ਤੁਸੀਂ ਕਾਮਨ ਜਿਹੀਆਂ ਗੱਲਾਂ ਤੁਸੀਂ ਦਿਮਾਗ 'ਚ ਤਿੰਨ ਚਾਰ ਵਾਰੀ ਘੁਮਾਓਗੇ ਨਾ ਆਹ ਚੀਜ਼ ਨੂੰ, ਤੁਹਾਨੂੰ ਆਪੇ ਹੀ ਯਾਦ ਹੋ ਜਾਣਾ ਆ। ਇਹ ਕੁਝ ਖਾਸ ਨਹੀਂ ਹੈਗਾ, ਜਦੋਂ ਤੱਕ ਤੁਸੀਂ ਪੜ੍ਹੋਗੇ ਨਹੀਂ ਤਾਂ ਯਾਦ ਕਿੱਦਾਂ ਹੋ ਜਾਊ, ਹੈ ਨਾ? ਇਹੀ ਚੀਜ਼ ਆ, ਟ੍ਰਿਕ ਕੁਛ ਨਹੀਂ ਹੁੰਦਾ ਆ, ਬਸ ਆਪਾਂ ਥੋੜ੍ਹੇ ਜਿਹਾ ਨਾ ਪੜ੍ਹਨ ਦਾ ਤਰੀਕਾ ਥੋੜ੍ਹਾ ਜਿਹਾ ਚੇਂਜ ਕਰ ਲੈਂਦੇ ਹਾਂ ਤਾਂ ਕਿ ਯਾਦ ਹੋ ਜਾਵੇ ਸਾਨੂੰ, ਹੈ ਨਾ? ਵਿਲੀਅਮ ਬਲੇਕ, ਠੀਕ ਹੈ ਨਾ? ਤੇ ਇਹਦਾ ਆਇਆ ਨਾ। ਤਾਂ ਇਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਵਨਸ ਅਪੋਨ ਅ ਟਾਈਮ। ਤੁਸੀਂ ਟਾਈਮ ਨੂੰ ਇੱਥੇ ਫੜ ਲੈਣਾ ਆ, ਠੀਕ ਹੈ ਨਾ? ਟਾਈਮ, ਟਾਈਮ ਨੂੰ ਤੁਸੀਂ ਧਿਆਨ 'ਚ ਰੱਖਣਾ ਆ। ਆ ਚੱਕੋ ਟਾਈਮ, ਠੀਕ ਆ, ਤੇ ਓਕਾਰਾ, ਟਾਈਮ ਓਕਾਰਾ, ਟਾਈਮ ਓਕਾਰਾ, ਗੈਬਰੀਲ ਓਕਾਰਾ, ਹੈ ਨਾ? ਤਾਂ ਇਸ ਤਰ੍ਹਾਂ ਤੁਸੀਂ ਯਾਦ ਕਰ ਸਕਦੇ ਹੋ, ਠੀਕ ਹੈ। ਤਾਂ ਨੈਕਸਟ ਆਪਾਂ ਅੱਗੇ ਦੇਖਦੇ ਹਾਂ। ਆ ਆਪਣਾ ਹੈ ਨਹੀਂ, ਪੰਜਵਾਂ ਆਪਣਾ ਹੀ ਹੈ ਨਹੀਂ, ਠੀਕ ਹੈ ਨਾ? ਤਾਂ ਇਸ ਤੋਂ ਬਾਅਦ ਆਪਣਾ ਆ ਫਾਦਰ ਰਿਟਰਨਿੰਗ ਹੋਮ। ਤਾਂ ਫਾਦਰ ਪਿਛਲੇ ਟਾਈਮ ਦੇ ਜਿਹੜੇ ਪਿਤਾ ਹੁੰਦੇ ਸੀ ਆਪਣੇ, ਠੀਕ ਆ, ਜਾਂ ਦਾਦੇ ਪੜਦਾਦੇ ਹੁੰਦੇ ਸੀ, ਉਹਨਾਂ ਦੇ ਨਾਮ ਓਲਡ ਟਾਈਪ ਦੇ ਹੁੰਦੇ ਸੀ, ਹੈ ਨਾ? ਠੀਕ ਹੈ ਨਾ? ਤਾਂ ਤੁਸੀਂ ਯਾਦ ਰੱਖਣਾ ਦਲੀਪ ਚਿੱਤਰੇ, ਠੀਕ ਹੈ ਨਾ? ਦਲੀਪ ਚਿੱਤਰੇ, ਠੀਕ ਹੈ। ਤਾਂ ਓਲਡ ਟਾਈਪ ਦਾ ਨਾਮ ਹੈ ਨਾ, ਓਲਡ ਟਾਈਪ ਦਾ, ਠੀਕ ਹੈ ਨਾ? ਇਹ ਸਭ ਨਾਰਮਲੀ ਆ, ਬਸ ਥੋੜ੍ਹਾ ਜਿਹਾ ਤਰੀਕਾ ਚੇਂਜ ਆ ਪੜ੍ਹਨ ਦਾ, ਠੀਕ ਆ। ਦਲੀਪ ਚਿੱਤਰੇ ਆ, ਠੀਕ ਆ। ਤਾਂ ਇਸ ਤੋਂ ਬਾਅਦ ਅੱਗੇ ਦੇਖਦੇ ਹਾਂ ਆਪਾਂ ਦਾ ਰੋਡ ਨਾਟ ਟੇਕਨ। ਹੁਣ ਇਹਦਾ ਕੀ ਆ, ਇੱਕ ਤਾਂ ਤੁਸੀਂ ਦੋ ਟ੍ਰਿਕ ਹੈ ਇਹਦੇ ਯਾਦ ਕਰਨ ਦੇ, ਠੀਕ ਆ। ਤਾਂ ਕਹਿੰਦੇ ਜੰਗਲਾਂ ਦੇ ਰਾਹ ਤੇ ਨਾ ਜਾਇਓ ਕਿ ਫਰੋਸਟ ਹੁੰਦੇ ਆ ਨਾ, ਉਹ ਰੋਡ ਤੇ ਨਾ ਜਾਇਓ, ਠੀਕ ਆ। ਉੱਥੇ ਜੰਗਲਾਂ ਦੇ ਰੋਡ ਤੇ ਨਹੀਂ ਜਾਣਾ ਚਾਹੀਦਾ, ਉੱਥੇ ਫਰੋਸਟ ਹੁੰਦਾ ਆ। ਤਾਂ ਰੋਬਰਟ ਫਰੋਸਟ, ਠੀਕ ਆ। ਇਹ ਤੁਸੀਂ ਇਸ ਤਰ੍ਹਾਂ ਵੀ ਯਾਦ ਰੱਖ ਸਕਦੇ ਹੋ। ਤਾਂ ਤੁਸੀਂ ਇੱਕ ਨਾਰਮਲੀ ਜਿਹੀ ਗੱਲਾਂ ਯਾਦ ਰੱਖ ਸਕਦੇ ਹੋ ਕਿ ਮੇਰੇ ਫਰੈਂਡ ਨੇ ਇੱਕ ਰੋਬਰਟ ਫਰੋਸਟ ਬਣਾਇਆ ਆ, ਠੀਕ ਆ। ਰੋਬੋਟ ਬਣਾਇਆ ਜਿਹਦਾ ਨਾਮ ਉਹਨੇ ਰੋਬਰਟ ਫਰੋਸਟ ਰੱਖਤਾ, ਓਕੇ। ਮੇਰੇ ਫਰੈਂਡ ਨੇ ਇਹ ਬਣਾਇਆ ਵਾ, ਠੀਕ ਹੈ। ਕਿਸੇ ਨੂੰ ਤੁਸੀਂ ਦੱਸਣਾ ਆ, ਇੱਦਾਂ ਯਾਦ ਰੱਖ ਸਕਦੇ ਹੋ। ਤਾਂ ਇਸ ਤੋਂ ਬਾਅਦ ਆ On His Blindness, John Milton. John Milton ਇੱਕ ਬਲਾਈਂਡਨੈਸ ਬੰਦਾ ਹੈ, ਠੀਕ ਹੈ। ਜੋਹਨ ਮਿਲਟਨ ਇੱਕ ਬਲਾਈਂਡਨੈਸ ਬੰਦਾ ਹੈ, ਓਕੇ।
ਤਾਂ ਇਸ ਤੋਂ ਬਾਅਦ ਅੱਗੇ ਦੇਖਦੇ ਹਾਂ ਆਪਾਂ। I hope ਤੁਹਾਨੂੰ ਸਮਝ ਲੱਗ ਰਿਹਾ ਹੋਵੇਗਾ। ਤੁਹਾਨੂੰ ਇੱਕ ਵਾਰ 'ਚ ਨਹੀਂ ਆਉਣਾ ਹੈ, ਜਦੋਂ ਤੁਸੀਂ ਦੋ ਤਿੰਨ ਵਾਰੀ ਨਹੀਂ ਕਰੋਗੇ ਉਦੋਂ ਤੱਕ ਤੁਹਾਨੂੰ ਨਹੀਂ ਆਉਣਾ ਆ, ਮੈਂ ਪਹਿਲੇ ਤੁਹਾਨੂੰ ਕਹਿ ਦਿੰਦਾ ਆ, ਠੀਕ ਹੈ ਨਾ। ਸੈਕਸ਼ਨ ਸੀ ਆਪਣਾ, ਠੀਕ ਹੈ, ਤਾਂ ਦਾ ਸਕੂਲ ਫੋਰ ਸਿੰਪੈਥੀ, ਠੀਕ ਆ। ਹੁਣ ਸਿੰਪੈਥੀ ਸਕੂਲ ਦੀ ਗੱਲ ਹੋਈ ਆ ਨਾ, ਤਾਂ ਦੋ ਟ੍ਰਿਕ ਇਹਦੇ ਵੀ ਆ। ਤੁਸੀਂ ਪਹਿਲਾਂ ਸਕੂਲ ਦਾ ਲਿਖ ਲੈਣਾ ਆ, ਠੀਕ ਆ। ਤਾਂ ਇਹਦਾ ਰਾਈਟਰ ਆ ਨਾ ਏ ਵੀ ਲੁਕਾਸ ਆ ਨਾ, ਤਾਂ ਲੁੱਕ ਤੋਂ ਯਾਦ ਰੱਖਣਾ, ਸਕੂਲ ਦਾ ਲੁੱਕ, ਲੁੱਕ ਤੋਂ ਲੁਕਾਸ, ਸਕੂਲ ਦਾ ਲੁੱਕ ਤੋਂ ਲੁਕਾਸ, ਏ ਵੀ ਲੁਕਾਸ। ਜਾਂ ਤੁਸੀਂ ਇਹ ਰੱਖ ਸਕਦੇ ਹੋ, ਜਾਂ ਤੁਸੀਂ ਨਾਰਮਲੀ ਆਪਾਂ ਯਾਦ ਕਰਨਾ ਹੈ ਨਾ, ਤਾਂ ਸਕੂਲ ਆ ਗਿਆ, ਇਹ ਸਮਝ ਲਓ ਕਿ ਸਕੂਲ ਦਾ ਪ੍ਰਿੰਸੀਪਲ ਆ ਜੋ, ਉਹਦਾ ਨਾਮ ਏ ਵੀ ਲੁਕਾਸ ਆ। ਬਸ ਯਾਦ ਰੱਖੋ, ਜਿੱਥੇ ਆ ਗਿਆ ਦਾ ਸਕੂਲ ਫੋਰ ਸਿੰਪੈਥੀ, ਉੱਥੇ ਏ ਵੀ ਲੁਕਾਸ। ਓਕੇ, ਤੁਸੀਂ ਯਾਦ ਰੱਖਣਾ ਸਾਡੇ ਪ੍ਰਿੰਸੀਪਲ ਦਾ ਨਾਮ ਇਹੀ ਆ, ਬਸ ਮੁਕਾਓ ਗੱਲ। ਇਸ ਤੋਂ ਬਾਅਦ ਦੋ ਨੰਬਰ ਤੇ ਆ, ਠੀਕ ਆ, ਆ ਕਮੇਲੀਅਨ, ਤਾਂ ਇਹਦਾ ਰਾਈਟਰ ਆ ਅਨਟੋਨ ਚੈਖਵ, ਹੈ ਨਾ, ਅਨਟੋਨ ਚੈਖਵ ਇਹਦਾ ਰਾਈਟਰ ਆ। ਤੇ ਤੁਸੀਂ ਇਹ ਯਾਦ ਕਿਸ ਤਰੀਕੇ ਨਾਲ ਰੱਖਣਾ ਆ, ਤਾਂ ਆ ਜਿਹੜਾ ਹੈ ਨਾ ਆ ਚੀਜ਼, ਇਹਦਾ ਮਤਲਬ ਹੁੰਦਾ ਆ ਮਤਲਬ ਗਿਰਗਿਟ ਵਾਂਗੂ ਰੰਗ ਬਦਲਣਾ, ਠੀਕ ਆ ਨਾ। ਇਹ ਜਿੱਥੇ ਆ ਗਿਆ ਤੁਸੀਂ ਯਾਦ ਰੱਖਣਾ ਗਿਰਗਿਟ ਵਾਂਗੂ ਰੰਗ ਬਦਲਣਾ। ਤਾਂ ਹੁਣ ਤੁਸੀਂ ਗਿਰਗਿਟ ਤੋਂ ਯਾਦ ਰੱਖ ਲੈਣਾ ਕਿ ਗਿਰਗਿਟ ਸਭ ਤੋਂ ਪਹਿਲਾਂ ਕਿਸ ਨੇ ਦੇਖਿਆ ਕਲਾਸ ਵਿੱਚ ਜਾਂ ਕਿਤੇ ਵੀ, ਗਿਰਗਿਟ ਸਭ ਤੋਂ ਪਹਿਲਾਂ ਕਿਸ ਨੇ ਦੇਖਿਆ? ਅਨਟੋਨ ਚੈਖਵ। ਅਨਟੋਨ ਚੈਖਵ ਨੇ ਸਭ ਤੋਂ ਪਹਿਲਾਂ ਗਿਰਗਿਟ ਦੇਖਿਆ, ਠੀਕ ਆ। ਆ ਚੀਜ਼ ਨੂੰ, ਠੀਕ ਆ, ਨਾਮ ਇਹਨਾਂ ਦਾ ਤਾਂ ਜਾਂ ਤੁਸੀਂ ਯਾਦ ਰੱਖਣਾ ਆ। ਆ ਕਮੇਲੀਅਨ, ਕਮੇਲੀਅਨ ਦਾ ਮਤਲਬ ਹੁੰਦਾ ਹੈ ਗਿਰਗਿਟ ਵਾਂਗੂ ਰੰਗ ਬਦਲਣਾ। ਲੈਸਨ ਤਾਂ ਤੁਸੀਂ ਪੜ੍ਹਿਆ ਹੋਣਾ ਨਾ, ਉਹਦੇ ਵਿੱਚੋਂ ਦੇਖਿਓ ਮਤਲਬ ਗਿਰਗਿਟ ਵਾਂਗੂ ਰੰਗ ਬਦਲਣ ਲੱਗ ਜਾਂਦਾ ਹੈ ਉਹ, ਕਦੇ ਇਸ ਵੱਲ ਕਦੇ ਉਸ ਵੱਲ, ਠੀਕ ਆ ਨਾ। ਤਾਂ ਨੈਕਸਟ ਆਪਾਂ ਅੱਗੇ ਵਧਦੇ ਹਾਂ। ਤਾਂ ਤੀਜੇ ਨੰਬਰ ਤੇ ਆ ਭੋਲੀ, ਹੈ ਨਾ। ਤਾਂ ਭੋਲੀ ਕੀ ਹੁੰਦੀ ਆ? ਹਕਲਾ ਕੇ ਬੋਲਦੀ ਆ ਉਹ, ਉਹ ਹਕਲਾ ਕੇ ਬੋਲਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਹਕਲਾ ਕੇ। ਤਾਂ ਇਹਦਾ ਹੈ ਨਾ ਹਕਲਾ ਕੇ ਕੇ ਏ ਆਭਾਸ, ਆਭਾਸ ਹਕਲਾ ਕੇ। ਤਾਂ ਇੱਥੋਂ ਤੁਸੀਂ ਯਾਦ ਰੱਖਣਾ ਹਕਲਾ ਕੇ ਬੋਲਦੀ ਆ, ਹਕਲਾ ਆਭਾਸ, ਕੇ ਏ ਆਭਾਸ, ਠੀਕ ਆ। ਇਸ ਤਰ੍ਹਾਂ ਤੁਸੀਂ ਯਾਦ ਰੱਖਣਾ ਆ, ਠੀਕ ਆ ਨਾ। ਇਸ ਤਰ੍ਹਾਂ ਯਾਦ ਰੱਖਣਾ ਤੁਸੀਂ, ਬੋਲੀ ਜੋ ਹਕਲਾ ਕੇ ਬੋਲਦੀ ਸੀ, ਏ ਕੇ ਆਭਾਸ, ਠੀਕ ਆ। ਤਾਂ ਇਸ ਤੋਂ ਬਾਅਦ ਆ ਦਾ ਗੋਲਡ ਫਰੇਮ। ਤਾਂ ਤੁਸੀਂ ਗੋਲਡ ਫਰੇਮ ਨੂੰ ਕਿਸ ਤਰ੍ਹਾਂ ਯਾਦ ਰੱਖ ਸਕਦੇ ਹੋ? ਫਰੇਮ ਆਰ ਕੇ ਲਕਸ਼ਮਣ ਦਾ ਬਹੁਤ ਫੇਮਸ ਹੈ, ਦਾ ਗੋਲਡ ਫਰੇਮ ਆਰ ਕੇ ਲਕਸ਼ਮਣ ਦਾ ਬਹੁਤ ਫੇਮਸ ਹੈ। ਜਾਂ ਗੋਲਡ ਫਰੇਮ ਕਿਸ ਦਾ ਹੈ, ਕੁਐਸਚਨ ਹੀ ਬਣਾ ਲਓ ਤੁਸੀਂ, ਦਾ ਗੋਲਡ ਫਰੇਮ ਕੁਐਸਚਨ ਤਾਂ ਤੁਹਾਨੂੰ ਆਉਣਾ ਹੀ ਹੈ, ਕੁਐਸਚਨ ਹੀ ਬਣਾ ਲਓ, ਠੀਕ ਆ। ਦਾ gold frame R K Laxman, R K Laxman. ਤੁਸੀਂ ਦੋ ਤਿੰਨ ਵਾਰੀ ਬੋਲੋਗੇ ਨਾ, ਇੱਦਾਂ ਹੀ ਯਾਦ ਹੋ ਜਾਣਾ। ਸਾਨੂੰ ਤਾਂ ਇੱਦਾਂ ਹੀ ਯਾਦ ਹੋ ਹੋ ਜਾਂਦੇ ਆ, ਵੀ ਪਤਾ ਨਹੀਂ ਕਿੱਦਾਂ ਅਸੀਂ ਪੜ੍ਹਦੇ ਪੜ੍ਹਦੇ ਯਾਦ ਕਰ ਲੈਂਦੇ ਹਾਂ।
ਠੀਕ ਆ। ਤਾਂ ਆਪਾਂ ਨੈਕਸਟ ਆ ਜਾਂਦੇ ਆ ਦਾ ਬਾਰਬਰਸ ਟ੍ਰੇਡ ਯੂਨੀਅਨ, ਹੈ ਨਾ? ਤਾਂ ਇਹਦਾ ਆ ਮੁਲਕ ਰਾਜ ਆਨੰਦ, ਹੈ ਨਾ? ਮੁਲਕ ਰਾਜ ਆਨੰਦ। ਜਿਹੜਾ ਯੂਨੀਅਨ ਹੁੰਦਾ ਆ, ਉਹ ਇਕੱਠ ਹੁੰਦਾ, ਜਿਹਦਾ ਪ੍ਰਧਾਨ ਮੰਤਰੀ ਮੰਨ ਲਓ ਜੇ ਉਹ ਬਣ ਗਿਆ ਤਾਂ ਉਹ ਰਾਜ ਕਰੂਗਾ। ਉਹਨਾਂ ਦਾ ਇੱਕ ਟੀਮ ਆ ਯੂਨੀਅਨ, ਠੀਕ ਆ। ਉਹਨਾਂ ਨੇ ਯੂਨੀਅਨ ਬਣਾਇਆ ਤੇ ਯੂਨੀਅਨ ਨੂੰ ਤੁਸੀਂ ਫੜ ਲੈਣਾ ਆ। ਜਿੱਥੇ ਯੂਨੀਅਨ ਆ ਗਿਆ, ਠੀਕ ਆ, ਉਸ ਚੀਜ਼ ਨੂੰ ਧਿਆਨ ਰੱਖਣਾ ਆ, ਯੂਨੀਅਨ ਨੂੰ ਯਾਦ ਰੱਖਣਾ ਹੈ। ਯੂਨੀਅਨ ਮੁਲਕ ਰਾਜ, ਰਾਜ ਕਰੇਗੀ, ਰਾਜ ਨੂੰ ਇਸ ਸਾਈਡ ਤੋਂ ਰਾਜ ਨੂੰ ਫੜ ਲੈਣਾ, ਰਾਜ ਰਾਜ ਕਰੇਗੀ, ਰਾਜ ਆਨੰਦ, ਮੁਲਕ ਰਾਜ ਆਨੰਦ, ਠੀਕ ਆ। ਤਾਂ ਨੈਕਸਟ ਆਪਾਂ ਦੇਖਦੇ ਹਾਂ ਦਾ ਵੁੱਲ ਬੀਨੀਥ ਦਾ ਅਰਥ, ਹੈ ਨਾ? ਤਾਂ ਕੇ ਐਸ ਵਿਰਕ, ਇਹ ਤੁਹਾਨੂੰ ਪਤਾ ਹੋਣਾ ਟੈਂਥ ਵਿੱਚ ਵੀ ਆ, ਹੈ ਨਾ? ਕੁਲਵੰਤ ਸਿੰਘ ਵਿਰਕ। ਜਿਹੜਾ ਵਿਰਕ ਬੰਦਾ ਹੁੰਦਾ ਨਾ, ਦਿਸ ਅਲੱਗ ਬੰਦਾ ਹੁੰਦਾ ਆ, ਹੈ ਨਾ, ਉਹੀ ਧਰਤੀ ਦਾ ਖਿਆਲ ਰੱਖਦਾ ਆ। ਇਸ ਚੀਜ਼ ਤੋਂ ਤੁਸੀਂ ਯਾਦ ਰੱਖਣਾ ਆ, ਠੀਕ ਆ ਨਾ? ਅਰਥ, ਠੀਕ ਆ। ਤੁਸੀਂ ਇਸ ਚੀਜ਼ ਤੋਂ ਯਾਦ ਰੱਖਣਾ, ਜਿਹੜਾ ਬਿਰਲਾ ਬੰਦਾ ਹੁੰਦਾ ਆ, ਦਸਾਂ ਵਿੱਚੋਂ ਇੱਕ ਮੇਨ ਬੰਦਾ ਹੁੰਦਾ, ਉਹੀ ਆਪਣੇ ਧਰਤੀ ਮਾਂ ਦਾ ਖਿਆਲ ਰੱਖਦਾ ਆ। ਕੁਲਵੰਤ ਸਿੰਘ ਵਿਰਕ ਇਹਦਾ ਫੁੱਲ ਫਾਰਮ ਆ, ਠੀਕ ਹੈ ਨਾ? ਤਾਂ ਤੁਸੀਂ ਇਸ ਤਰ੍ਹਾਂ ਨਾਲ ਯਾਦ ਕਰ ਸਕਦੇ ਹੋ। ਪਲੀਜ਼ ਤੁਸੀਂ ਦੋ ਤਿੰਨ ਵਾਰੀ ਵੀਡੀਓ ਵਾਚਿੰਗ ਕਰ ਲਿਓ ਜਾਂ ਤੁਸੀਂ ਆਪਣੇ ਦਿਮਾਗ ਵਿੱਚ ਦੋ ਤਿੰਨ ਵਾਰੀ ਰਿਮੈਂਬਰ ਕਰ ਲਿਓ ਚੀਜ਼ ਨੂੰ, ਤਾਂ ਜੋ ਤੁਹਾਨੂੰ ਯਾਦ ਹੋ ਜਾਵੇ। ਇੱਕ ਵਾਰ 'ਚ ਕੋਈ ਯਾਦ ਨਹੀਂ ਹੋਣਾ, ਕਿਸੇ ਨੂੰ ਨਹੀਂ ਯਾਦ ਹੋਣਾ। ਹਾਲੇ ਤੁਹਾਡੇ ਕੋਲ ਟਾਈਮ ਆ, ਤੁਸੀਂ ਦੋ ਵਾਰੀ ਵੀਡੀਓ ਵਾਚਿੰਗ ਕਰ ਲਓ। ਮੇਰੀ ਇਹੀ ਕੋਸ਼ਿਸ਼ ਆ ਤੁਹਾਨੂੰ ਸਮਝਾਇਆ ਜਾਵੇ, ਬੈਟਰ ਤਰੀਕੇ ਨਾਲ ਸਮਝਾਇਆ ਜਾਵੇ। ਜੋ ਸਾਨੂੰ ਲੱਗਦਾ ਹੈ ਕਿ ਈਜ਼ੀ ਆ, ਠੀਕ ਆ, ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਿੰਦੇ ਆ, ਠੀਕ ਹੈ ਨਾ? ਤਾਂ ਬਾਕੀ ਗੱਲ ਰਿਹਾ ਪੰਜਾਬੀ ਲਾਜ਼ਮੀ ਦਾ ਪੇਪਰ, ਠੀਕ ਹੈ। ਜਿਹੜੇ ਨਵੇਂ ਬੱਚੇ ਮੇਰੇ ਨਾਲ ਜੁੜੇ ਸੀ, ਇੱਕ ਦੋ ਦਾ ਕਮੈਂਟ ਆਇਆ ਸੀ ਕਿ ਸਰ ਜੋ ਤੁਸੀਂ ਕਰਾਇਆ ਸੀ ਉਹ ਪੇਪਰ ਆਇਆ ਨਹੀਂ, ਹੈ ਨਾ? ਤਾਂ ਮੈਂ ਤੁਹਾਨੂੰ ਕਹਿ ਦਵਾਂ ਕਿ ਮੈਂ ਚਾਰ ਸੈੱਟ ਅਪਲੋਡ ਕੀਤਾ ਸੀ ਸੈਂਪਲ ਪੇਪਰ ਦੇ, ਅਤੇ ਚਾਰਾਂ ਵਿੱਚੋਂ ਘੱਟੋ ਘੱਟ ਪਚਾਸੀ ਪਰਸੈਂਟ ਦਾ ਪੇਪਰ ਆਇਆ ਸੀ, ਠੀਕ ਹੈ ਨਾ? ਅਤੇ ਬੱਚੇ ਅਟੈਂਪਟ ਕਰਕੇ ਵੀ ਆਏ ਆ ਜਿਹੜੇ ਮੇਰੇ ਚਾਰ ਪੇਪਰ ਨਾਲ ਜੁੜੇ ਸੀ, ਜਿਨ੍ਹਾਂ ਨੇ ਅਤੇ ਫੁੱਲ ਆਨਸਰ ਉਹਦੇ ਨਾਲ ਪ੍ਰੋਵਾਈਡ ਕਰਾਇਆ ਸੀ। ਮੈਂ ਤੁਹਾਨੂੰ ਇੰਨਾ ਕਹਿਣਾ ਹੈ ਕਿ ਕਦੇ ਵੀ ਪੇਪਰਾਂ ਦੇ ਤੇ YouTube ਦੇ ਸਹਾਰੇ ਨਹੀਂ ਬੈਠਣਾ ਆ, ਠੀਕ ਹੈ ਨਾ? ਤਾਂ ਆਪਣੇ ਲੈਵਲ 'ਤੇ ਤੁਸੀਂ ਸਟੱਡੀ ਇੰਨੀ ਕਰਕੇ ਜਾਓ ਕਿ ਪਾਸ ਹੋਣ ਦਾ ਟੈਨਸ਼ਨ ਨਾ ਹੋਵੇ, ਠੀਕ ਹੈ ਨਾ? ਅਤੇ ਇੱਕ ਸੈਂਪਲ ਪੇਪਰ ਜੇ ਅਟੈਂਪਟ ਕਰਕੇ ਤੁਸੀਂ ਸੋਚਦੇ ਹੋ ਮੈਂ ਬਹੁਤ ਜ਼ਿਆਦਾ ਨੰਬਰ ਲੈ ਲੈਣਾ ਆ, ਕਦੇ ਵੀ ਨਹੀਂ। ਇਹ ਇਸ ਤਰ੍ਹਾਂ ਤਾਂ ਸਾਰੇ ਨੇ ਨੰਬਰ ਬਹੁਤ ਵਧੀਆ ਲੈ ਲੈਣਾ, ਹੈ ਨਾ? ਤਾਂ ਸੈਂਪਲ ਪੇਪਰ ਇਹ ਆ, ਇੱਕ ਤੁਹਾਨੂੰ ਪੈਟਰਨ ਪੇਪਰ ਪਤਾ ਲੱਗ ਜਾਂਦਾ, ਠੀਕ ਹੈ ਨਾ? ਦੂਸਰੇ ਨੰਬਰ 'ਤੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਯਾਰ ਲਿਖਣਾ ਕਿੱਥੇ ਕੀ ਆ, ਹੈ ਨਾ? ਸਿਸਟਮ ਪਤਾ ਲੱਗ ਜਾਂਦਾ ਹੈ, ਠੀਕ ਹੈ। ਅਤੇ ਤੀਜੇ ਨੰਬਰ 'ਤੇ ਹੁੰਦਾ ਹੈ ਨਾ, ਤੁਹਾਡਾ ਜੋ ਲੈਵਲ ਹੈ ਨਾ ਸੋਚਣ ਦਾ, ਉਹ ਪਤਾ ਲੱਗ ਜਾਂਦਾ ਯਾਰ ਚੱਕਰ ਕੀ ਹੈ ਇਹਦੇ ਵਿੱਚ, ਅਸੀਂ ਕਿੱਥੇ ਕੀ ਫਿਲ ਕਰਨਾ ਆ, ਇਹ ਵੀ ਤੁਹਾਨੂੰ ਪਤਾ ਲੱਗ ਜਾਂਦਾ। ਸੈਂਪਲ ਪੇਪਰ ਦਾ ਮੇਨ ਮੋਟਿਵ ਇਹੀ ਬਣਾਉਣ ਦਾ ਆ ਕਿ ਤੁਹਾਨੂੰ ਟ੍ਰਿਕ ਪਤਾ ਲੱਗ ਜਾਵੇ, ਪੇਪਰ ਬਾਰੇ ਪਤਾ ਲੱਗ ਜਾਵੇ ਤੁਹਾਨੂੰ। ਅਤੇ ਸੈਂਪਲ ਪੇਪਰ ਦੇ ਵਿੱਚ ਵੀ ਘੱਟੋ ਘੱਟ ਪੰਦਰਾਂ ਪਰਸੈਂਟ ਇੱਕ ਪੇਪਰ ਦੇ ਵਿੱਚ ਅਵੇਲੇਬਲ ਹੁੰਦਾ ਹੈ ਆਨਸਰ।
ਠੀਕ ਹੈ ਨਾ? ਬਾਕੀ ਜਿਹੜੇ ਇੱਕ ਇੱਕ ਕਰਕੇ ਸੋਲਵ ਕਰਕੇ ਮੈਂ ਸੋਚਦਾ ਕਿ ਮੈਂ ਪਾਸ ਹੋ ਜਾਵਾਂ, ਉਹ ਕਦੇ ਨਹੀਂ ਪਾਸ ਹੋ ਜਾਊਗਾ। ਬਾਕੀ ਵੱਖਰੀ ਗੱਲ ਆ, ਮੈਂ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਰੱਬ ਕਰੇ ਸਾਰੇ ਹੀ ਪਾਸ ਹੋਵੇ, ਠੀਕ ਹੈ ਨਾ? ਬਾਕੀ ਮਿਹਨਤ ਆਪਣੀ ਜ਼ਰੂਰੀ ਹੁੰਦੀ ਆ। ਮਿਹਨਤ ਜੇ ਤੁਸੀਂ ਨਾ ਕੀਤੀ ਹੋਵੇ ਤਾਂ ਤੁਸੀਂ ਹੁਣ ਖੁਦ ਹੀ ਡਿਸਾਈਡ ਕਰ ਲਓ, ਹੈ ਨਾ? ਠੀਕ ਹੈ ਨਾ? ਤਾਂ ਗੱਲਾਂ ਤਾਂ ਆਪਾਂ ਬਹੁਤ ਕਰ ਸਕਦੇ ਹਾਂ, ਬਟ ਟਾਈਮ ਵੇਸਟ ਹੋਣਾ ਆ, ਠੀਕ ਹੈ ਨਾ? ਤਾਂ ਤਾਂ I hope friends ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਵੇਗਾ। ਸ਼ੇਅਰ, ਲਾਈਕ, ਕਮੈਂਟ ਜੋ ਵੀ ਕਰਨਾ ਤੁਸੀਂ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਆ? ਫਰੈਂਡਸ ਨਾਲ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਸਟੱਡੀ ਕਰ ਸਕਣ। ਓਕੇ, ਤਾਂ ਨੈਕਸਟ ਆਪਾਂ ਵੀਡੀਓ 'ਚ ਮਿਲਦੇ ਹਾਂ ਕੁਝ ਨਵਾਂ। Take care, keep smiling.